ਹੁਣ ਤੈਨੂੰ ਸ਼ਰਮ ਆਉਂਦੀ ਐ ਦਾੜੀ ਰੱਖਦੇ ਨੂੰ ਤੈਨੂੰ ਪੰਜ ਕਕਾਰ ਧਾਰਨ ਕਰਦੇ ਨੂੰ ਅੰਮ੍ਰਿਤ ਛਕਦੇ ਨੂੰ ਤੈਨੂੰ ਸ਼ਰਮ ਆਉਂਦੀ ਐ ਫਿਰ ਮਹਾਰਾਜ ਕਹਿੰਦੇ ਕੂਕਰ ਸੁਕਰ ਭਰਮਤ ਤਾਉ ਲਾਜ ਨਾ ਆਈ ਕਹਿੰਦੇ ਕੁੱਤਿਆਂ ਤੇ ਸੂਰਾਂ ਦੀ ਜੂਨਾ ਵਿੱਚ ਜਦੋਂ ਫਿਰੇਗਾ ਰੂੜੀਆਂ ਤੇ ਗੰਦ ਫਰੋਲੇਗਾ ਉਦੋਂ ਤੈਨੂੰ ਸ਼ਰਮ ਨਹੀਂ ਆਊਗੀ ਇਹ ਕਰਕੇ ਬੰਦੇ ਖੋਜ ਢੇਲ ਹਰ ਰੋਜ਼ ਆਪਣੇ ਮਨ ਵਿੱਚ ਖੋਜ ਰੋਜ਼ ਅੱਜ ਮੈਂ ਕੀ ਕੀਤਾ ਦਿਨ ਚੜ ਗਿਆ ਜਿਹੜਾ ਗਿਆ ਦਿਨ ਚੜ ਗਿਆ ਗਿਆ ਰਹਿਣ ਗਈ ਮਤ ਦਿਨ ਪੀ ਜਾਏ ਇਹ ਤਾਂ ਸਮਾਂ ਆਪਣੀ ਟਾਲਣ ਕਰਿਆ ਜਾਂਦਾ ਹੈ ਅਰੇ ਸਮੇ ਨੂੰ ਸੁਭਾਲ ਗੁਰੂ ਵਾਲਾ ਹੋ ਅੰਮ੍ਰਿਤ ਛਕ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਕਿਸੇ ਬੇਤਾਰੀ ਗੁਰੂ ਨੂੰ ਨਹੀਂ ਕੋਈ ਇਹ ਮਰਜ਼ਾ ਗੁਰੂ ਕਾ ਸਿਖਾ ਗੁਰੂ ਸਾਹਿਬ ਸੱਚੇ ਪਾਤਸ਼ਾਹ ਜਦੋਂ ਜੋਤੀ ਜੋਤ ਸਮਾਉਂਦੇ ਸੀ ਨਾ ਅਗੇ ਗੁਰੂ ਦੇ ਲੜ ਲਾ ਕੇ ਜਾਂਦੇ ਸੀ ਤੇ 10ਵੇਂ ਪਾਤਸ਼ਾਹ ਜੀ ਨੇ ਸਾਨੂੰ ਬਾਣੀ ਦੇ ਲੜ ਲਾਇਆ ਜਦੋਂ 10ਵੇਂ ਪਾਤਸ਼ਾਹ ਮਹਾਰਾਜ ਸ੍ਰੀ ਅਜੂਰ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਕਦੀ ਦੇ ਕੇ ਉਹ ਸਮੇਂ ਮਹਾਰਾਜ ਨੇ ਭਾਈ ਨੇ ਕਹ ਆ ਗਿਆ ਭਾਈ ਅਕਾਲ ਕੀ ਤਬੀ ਚ ਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ ਜੋ ਪ੍ਰਭ ਕੋ ਮਿਲਬੋ ਜਾਏ ਉਹਨ ਸ਼ਬਦ ਮੈਂਨੇ